ਲੈ ਵੀ ਭਲਵਾਨੋ, ਆਪਾਂ ਵੀ ਨਹਾ ਧੋ ਕੇ ਹੋ ਗਏ ਆਂ ਰੈਡੀ। ਅੱਜ ਆਪਾਂ ਚੱਲੇ ਆਂ ਇੱਕ ਇਹੋ ਜਿਹੇ ਕੰਮ ਤੇ ਜਿਹੜਾ ਘਰੇ ਕਿਸੇ ਨੂੰ ਨਹੀਂ ਪਤਾ। ਉਹ ਕੰਮ ਤੁਹਾਨੂੰ ਕੀ ਦੱਸਦਾ, ਪਹਿਲਾਂ ਘਰੋਂ ਦਵਾ ਦਵ ਨਿਕਲ ਲਈਏ ਕੇਰਾਂ ਮਾੜਾ ਜਿਹਾ। ਲੈ ਵੀ ਟਰੈਕਟਰ ਆਪਣਾ ਬਿਲਕੁਲ ਤਿਆਰ ਖੜਾ ਹੈ। ਆਹ ਟਰੈਕਟਰ ਨਾਲ ਪਹਿਲੀ ਵਾਰੀ ਆਪਾਂ ਰੋਡ ਤੇ ਸਫ਼ਰ ਕਰਨਾ ਅੱਜ। 165 ਕਿਲੋਮੀਟਰ ਜਾਣਾ ਹੈ। ਅੱਜ ਤੱਕ ਇਹਨੂੰ ਮੈਂ ਰੋਡ ਤੇ 5 ਕਿਲੋਮੀਟਰ ਵੀ ਨਹੀਂ ਚਲਾਇਆ ਕਦੇ। ਪਰ ਕਿਉਂ ਜਾਣਾ ਤੇ ਕਿੱਥੇ ਜਾਣਾ, ਤੁਹਾਨੂੰ ਮੈਂ ਰਾਹ 'ਚ ਦੱਸਦਾ। ਘਰੇ ਕਿਸੇ ਨੂੰ ਕੁਛ ਨਹੀਂ ਪਤਾ। ਦਵਾ ਦਵ ਨਿਕਲ ਲਈਏ ਫਿਰ, ਫੇਰ ਕਰਦੇ ਆਂ ਗੱਲ ਅੱਗੇ ਜਾ ਕੇ, ਤੁਹਾਨੂੰ ਦੱਸਦਾ ਕੀ ਹਿਸਾਬ ਕਿਤਾਬ ਹੈ। ਵਾਹਿਗੁਰੂ ਸੱਚਾ ਪਾਤਸ਼ਾਹ, ਤੇਰਾ ਹੀ ਆਸਰਾ। ਆ ਜਾ ਵੀ ਗੁਰਲਾਬ ਸਿੰਘ, ਬਹਿ ਜਾ ਕਰਾਂ, ਬੈਠ ਜਾ ਕਰਾਂ। ਅੱਛਾ, ਬਾਹਰ ਭੇੜਨਾ ਹੈ? ਭੇੜ ਦੇ, ਭੇੜ ਦੇ, ਭੇੜ ਦੇ। ਟਾਈਮ ਹੋ ਗਿਆ 8:30 ਤੇ ਆਪਾਂ ਪਿੰਡੋਂ ਤੁਰ ਪਏ ਆਂ। ਆਪਾਂ ਜਾਣਾ ਹੈਗਾ ਅੱਜ ਮੋਰਿੰਡੇ ਦੇ ਕੋਲੇ ਪਿੰਡ ਆ ਚਲਾਕੀ ਪਿੰਡ, ਉੱਥੇ ਜਾਣਾ ਹੈ। ਇੱਥੋਂ ਹੈਗੀ ਆ 165 ਕਿਲੋਮੀਟਰ, 165 ਕਿਲੋਮੀਟਰ ਵਾਟ ਆ ਪਿੰਡ ਚਲਾਕੀ। ਤੇ ਕਿਉਂ ਜਾਣਾ, ਕਾਹਤੋਂ ਜਾਣਾ, ਉਹ ਵੀ ਰਾਹ 'ਚ ਦੱਸਦੇ ਆਂ। ਕੇਰਾਂ ਥੋੜ੍ਹੀ ਜਿਹੀ ਵਾਟ ਖਿੱਚ ਲਈਏ। ਅੱਜ ਆਪਾਂ ਇਹ ਵੀ ਦੇਖਣਾ ਵੀ ਇਹ ਟਰੈਕਟਰ ਆਪਣਾ 90 ਹਾਰਸ ਪਾਵਰ ਟਰੈਕਟਰ ਹੈ, 9010। ਦੇਖਣਾ ਰੋਡ ਤੇ ਕਿੰਨੀ ਕੁ ਐਵਰੇਜ ਦਿੰਦਾ ਹੈ ਇਹ, ਲੀਟਰ ਨਾਲ ਕਿੰਨੇ ਕਿਲੋਮੀਟਰ ਚੱਲੂਗਾ, ਕਿੰਨੀ ਕੁ ਇਹਦੀ ਸਪੀਡ ਆ, ਕਿੰਨੇ ਘੰਟਿਆਂ 'ਚ ਪਹੁੰਚਦੇ ਆਂ ਆਪਾਂ, ਇਹ ਸਾਰਾ ਕੁਝ ਹਿਸਾਬ ਕਿਤਾਬ ਲਾਵਾਂਗੇ। ਕਿਉਂਕਿ ਟਰੈਕਟਰ ਨੂੰ ਵਾਰ-ਵਾਰ ਤਾਂ ਆਪਾਂ ਕਦੇ ਰੋਡ ਤੇ ਲਿਆਉਣਾ ਨਹੀਂ, ਕਿ ਇਹਦਾ ਖੇਤ 'ਚ ਚੱਲਣਾ। ਅੱਜ ਪਹਿਲੇ ਦਿਨ ਹੀ ਇਹ ਕੁਛ ਹੈ ਤੇ ਅੱਜ ਆਪਾਂ ਸਾਰਾ ਨਿਚੋੜ ਕੱਢ ਲੈਣਾ ਇਹਦਾ। ਆ ਜਾਓ ਫਿਰ, ਖਿੱਚ ਰਹੇ ਆ ਵਾਟ ਜਰਾ ਹੁਣ। ਲੈ ਵੀ ਹੁਣ ਚੜ੍ਹ ਗਏ ਆਪਾਂ ਵੱਡੇ ਹਾਈਵੇ ਤੇ, ਤੇ ਹੁਣ ਖਿੱਚਦੇ ਆਂ, ਵੇਖਦੇ ਆਂ। ਅੱਜ ਅੰਦਾਜ਼ਾ ਹੈ ਮੇਰਾ ਵੀ ਘੰਟੇ 'ਚ 30-35 ਕਿਲੋਮੀਟਰ ਤਾਂ ਜਾਊਗਾ, ਬਾਕੀ ਪਤਾ ਲੱਗ ਜਾਊਗਾ। ਹੁਣ ਜਰਾ ਜਿੱਥੇ ਕਿਤੇ ਖੜ੍ਹੇ ਨਾ, ਉੱਥੇ ਤੁਹਾਨੂੰ ਦੱਸਾਂਗੇ ਗੱਲਬਾਤ। ਆਪਾਂ ਆ ਗਏ ਆ ਮੋਗੇ। ਪਹਿਲੀ ਵਾਰੀ ਟਰੈਕਟਰ ਆਪਣਾ ਇਹ ਸੜਕ ਤੇ ਪਿਆ, ਨਹੀਂ ਤਾਂ ਖੇਤ ਨੂੰ ਹੀ ਜਾਂਦਾ ਹੁੰਦਾ। ਅੱਜ ਇਹ ਵੱਡੇ ਰੋਡ ਤੇ ਗੇੜੇ ਦੇਊਗਾ, ਮੋਰਿੰਡੇ ਤੱਕ ਚੱਲਾਂਗੇ ਅੱਜ। ਆਹ ਦੁਕਾਨਾਂ ਇਹਨੂੰ ਪਹਿਲੀ ਵਾਰੀ ਉੱਤੋਂ ਵੇਖਿਆ ਮੈਂ ਕਿ ਗੱਡੀ ਤੇ ਨਹੀਂ ਇਹ ਕੁਛ ਨਹੀਂ ਦਾ, ਟਰੈਕਟਰ ਤੇ ਬੰਦਾ ਉੱਚਾ ਵਾਹਵਾ ਬਹਿੰਦਾ ਨਾ, ਸੋਹਣਾ ਲੱਗਦਾ ਮਾਹੌਲ ਜਿਹਾ। ਟਾਈਮ ਹੋ ਗਿਆ 10:30 ਤੇ 2 ਘੰਟਿਆਂ 'ਚ ਆਪਾਂ 70 ਕਿਲੋਮੀਟਰ ਆ ਗਏ ਆਂ। ਠੀਕ ਹੈ ਕੰਮ, ਚੰਗੀ ਸਪੀਡ ਆ ਫਿਰ, ਘੰਟੇ 'ਚ 35 ਕਿਲੋਮੀਟਰ ਬਹੁਤ ਹੁੰਦਾ। ਇਸ ਹਿਸਾਬ ਨਾਲ ਤਾਂ ਆਪਾਂ 2 ਕੁ ਵਜੇ ਨੂੰ ਪਹੁੰਚ ਜਾਵਾਂਗੇ। ਬਾਕੀ ਦੇਖਦੇ ਆਂ ਅੱਗੇ। ਚੱਲ ਗੁਰਲਾਬ ਸਿੰਘ।
ਵੱਡੇ ਵੱਡੇ ਬੋਰਡ, ਇਹਦਾ ਮਤਲਬ ਆਪਾਂ ਆ ਗਏ ਲੁਧਿਆਣੇ। ਹਾਂ, ਬਸ ਆਪਾਂ ਬਾਈਪਾਸ ਜਾਵਾਂਗੇ, ਬਾਹਰੇ ਬਾਹਰ ਸੌਖੇ ਰਵਾਂਗੇ ਥੋੜ੍ਹਾ ਜਿਹਾ। ਸ਼ਹਿਰ ਦੇ ਵਿੱਚ ਟ੍ਰੈਫਿਕ ਜਿਹਾ ਬਾਹਲਾ ਹੁੰਦਾ। ਜਿਹੜਾ ਬਾਹਰ ਬਾਈਪਾਸ ਵਾਲਾ ਉਹ ਬੰਦ ਕਰੀ ਬੈਠੇ ਆ, ਪਤਾ ਨਹੀਂ ਕੀ ਚੱਕਰ ਆ। ਹੁਣ ਆਹ ਸ਼ਹਿਰ ਦੇ ਵਿੱਚ ਦੀ ਫੇਰ ਵਾੜਤਾ ਹੈ। ਦੁੱਗਰੀ ਪੁਲ ਦੇ ਕੋਲ ਦੀ ਆਂਹਦੇ ਜਾਓ, ਬੋਰਡ ਜਿਹਾ ਲੱਗਾ, ਵੇਖਦੇ ਆ ਕਿੱਧਰ ਦੀ ਜਾਂਦੇ ਆ। ਬ੍ਰੇਕਾਂ ਬਰੂਕਾਂ ਤੋਂ ਡਰਦੇ ਸੀ, ਵਾਰ-ਵਾਰ ਲਾਉਣੇ ਪੈਂਦੇ ਆ, ਤੇ ਉਹੀ ਕੁਛ ਫੇਰ ਹੋ ਗਿਆ। ਹੁਣ ਤੂੰ ਕਿੱਧਰ ਆਉਂਦਾ? ਆ ਜਾ, ਆ ਜਾ, ਆ ਜਾ। ਲੰਘ ਲੈਣ ਦੇ ਭਰਾਵੋ। ਲੈ ਵੀ, ਇਹ ਪੁਲ ਦੇ ਹੇਠ ਦੀ ਜਾ ਕੇ ਅੰਡਰ ਬ੍ਰਿਜ ਹੋ ਜਾਓ ਤੇ ਉੱਥੇ ਜਾ ਕੇ ਚੜ੍ਹ ਜਾਓਗੇ। ਵੇਖਦੇ ਆ, ਚਲੋ, ਨਵੇਂ ਨਵੇਂ ਰਾਸਤੇ ਵੇਖਣੇ ਟਰੈਕਟਰ ਤੇ ਅੱਜ ਆਪਾਂ ਲਵ। ਗੱਡੀ ਤਾਂ ਕਦੇ ਲੰਘੇ ਨਹੀਂ ਇੱਧਰ ਦੀ ਆਪਾਂ। ਟਰੈਕਟਰ ਤੇ ਚੱਲ, ਵਧੀਆ ਵਧੀਆ ਮਾਹੌਲ ਆ। ਇਹ ਰੋਡ ਤਾਂ ਉਹ ਸਾਹਮਣੇ ਦਿਸੀ ਜਾਂਦਾ, ਜਿਹੜੇ ਰੋਡ ਆਪਾਂ ਜਾਣਾ, ਉਹ ਵੱਡਾ ਰੋਡ ਉਹੀ ਆ। ਇੱਥੋਂ ਹੁਣ ਕਿੱਧਰ ਦੀ ਆ, ਬੰਦ ਜਿਹਾ ਕਰੀ ਬੈਠੇ ਆ। ਇੱਧਰ ਤਾਂ ਹੀ ਜਾਣਾ ਪੈਣਾ ਖੱਬੇ ਨੂੰ, ਖੱਬੇ ਮੁੜ ਕੇ ਫੇਰ ਭਲਾ ਸੱਜੇ ਮੁੜ ਜਾਈਏ ਦੁਬਾਰਾ। ਉਹ ਪੁਲ ਆ ਗਿਆ। ਹੁਣ ਪੁਲ ਚੜ੍ਹ ਤਾਂ ਨਹੀਂ ਸਕਦੇ ਆਪਾਂ। ਇੱਕ ਮਿੰਟ, ਇਹਨੂੰ ਪੁੱਛ ਕੇ ਯਾਰ ਮਾੜਾ ਜਿਹਾ। ਲੈ ਵੀ ਘੁੰਮ ਘੁੰਮ ਕੇ ਆਪਾਂ ਆ ਹੀ ਗਏ ਆ ਉਹ ਬਾਈਪਾਸ ਦੇ ਬਾਹਰ। ਬਸ ਆ ਥੱਲੇ ਥੱਲੇ ਚੱਲਦੇ ਆ ਪੁਲ ਦੇ, ਜਿੱਥੋਂ ਘੱਟ ਜਿਹਾ ਹੋਊਗਾ ਤਾਂ ਚੜ੍ਹ ਜਾਂਗੇ, ਫੇਰ ਖਿੱਚ ਦਿੰਨੇ ਕੰਮ। ਉਹ ਟਰੈਕਟਰ ਤੇ ਨਾ ਭੀੜ ਭੜੱਕੇ 'ਚ ਔਖਾ ਬਹੁਤ ਆ, ਵਾਰ-ਵਾਰ ਗੇਅਰ ਬਦਲਣੇ, ਬ੍ਰੇਕ ਲਾਉਣੇ। ਇਹਨਾਂ ਤੇ ਬਾਹਰੇ ਬਾਹਰ ਤੇ ਕੰਮ ਸੈੱਟ ਆ, ਪਰ ਪਿੱਛੋਂ ਰੋਡ ਥੋੜ੍ਹਾ ਜਿਹਾ ਕੰਮ ਜਿਹਾ ਚੱਲਦਾ, ਇਹਦੇ ਕਰਕੇ ਬੰਦ ਕੀਤਾ ਪਿਆ ਸੀਗਾ। ਇੱਧਰੋਂ ਕੰਮ ਸੈੱਟ ਆ। ਚੱਲ ਬਈ ਚੱਲ ਕਰਾਂ।
ਅੱਛਾ, ਹਜੇ ਆਪਾਂ ਰੋਟੀ ਵੀ ਖਾਣੀ ਆ, ਸਵੇਰ ਦੀ ਖਾਧੀ ਨਹੀਂ, ਭੁੱਖ ਲੱਗੀ ਪਈ ਆ ਤੇ ਟਾਈਮ ਹੋ ਗਿਆ 11:30। ਰੋਡ ਜਿਹਾ ਬਾਹਲਾ ਖਰਾਬ ਆ, ਟਰੈਕਟਰ ਤੇ ਪਤਾ ਲੱਗਦਾ ਵੀ ਕਿੰਨੇ ਕੁ ਉਖਲ ਗਿਆ, ਗੱਡੀ ਤੇ ਨਹੀਂ ਪਤਾ ਲੱਗਦਾ, ਲੰਘ ਲੁੰਘ ਜਾਈਦਾ ਹੀ ਨਾ। ਟਰੈਕਟਰ ਨਹੀਂ ਤੁਰਦਾ ਇਹ ਟੁੱਟੇ ਜਿਹੇ ਰੋਡ ਤੇ ਤਾਂ। ਕਿਵੇਂ ਭੱਜੇ ਹੀ ਫਿਰਦੇ ਲੋਕ, ਭੱਜੇ ਹੀ ਫਿਰਦੇ ਆ। ਚਲੋ ਬਾਈ, ਕੋਈ ਗੱਲ ਨਹੀਂ, ਭੱਜੋ ਭੱਜੋ। ਆਪਾਂ ਆ ਗਏ ਆ ਦੋਰਾਹੇ। ਆ ਜਾਂਦਾ ਦਿੱਲੀ ਰੋਡ ਵਾਲਾ ਸਿੱਧਾ ਪੁਲ, ਪਰ ਆਪਾਂ ਇਹਦੇ ਹੇਠ ਦੀ ਸਿੱਧਾ ਹੀ ਲੰਘ ਜਾਣਾ। ਜਿੱਥੇ ਤਾਂ ਸੜਕ ਟੁੱਟੀ ਆਉਂਦੀ, ਉੱਥੇ ਤਾਂ ਔਖਾ ਜਿਹਾ ਲੱਗਦਾ। ਚੰਗੀ ਸੜਕ ਤੇ ਠੀਕ ਆ, ਠੀਕ ਆ, ਟਰੈਕਟਰ ਦੀ ਸਪੀਡ ਵੀ ਠੀਕ ਆ, ਘੰਟੇ 'ਚ 35-40 ਕਿਲੋਮੀਟਰ ਕੱਢ ਦਿੰਦੇ ਆ, ਵਧੀਆ। ਪਹਿਲੀ ਵਾਰੀ ਟਰੈਕਟਰ ਚਲਾਇਆ, ਨਹੀਂ ਤਾਂ ਖੇਤ ਨੂੰ ਜਾਈਦਾ ਜਾਂ ਪੈਲੀ ਵਾਹੀਦੀ ਆ, ਰੋਡ ਤੇ ਨਹੀਂ ਕਦੇ ਚਲਾਇਆ ਸੀ ਅੱਜ ਤੱਕ। ਚੱਲ ਚੱਲ ਕਰ ਲਾ। ਫਾਟਕ ਲੱਗ ਗਿਆ। ਵਾਹਵਾ ਬਾਈ ਨੂੰ ਆਖਿਆ ਸੀ, ਚੱਕੀ ਜੇ ਬੈਠਾ ਵੀ ਲੰਘ ਲੈਣ ਦੇ, ਮੰਨਿਆ ਨਹੀਂ, ਆਂਹਦਾ ਨਹੀਂ ਯਾਰ ਰੋਕ ਲਓ ਬਾਈ ਬਣ ਕੇ ਆਂਹਦਾ। ਮੈਂ ਕਿਹਾ ਚੱਲ ਭਰਾਵਾ, ਸਾਨੂੰ ਭੁੱਖ ਲੱਗੀ ਆ, ਤਾਂ ਕਾਹਲੀ ਕਰਦੇ ਸੀ। ਚਲੋ ਕੋਈ ਗੱਲ ਨਹੀਂ, ਪਹੁੰਚ ਜਾਣਾ ਬਸ, ਹੁਣ ਤਾਂ ਨੇੜੇ ਹੀ ਆ। ਰੋਟੀ ਰੂਟੀ ਖਾ ਕੇ ਫਿਰ ਕਾਇਮ ਹੋ ਕੇ ਚੱਲਦੇ ਆਂ ਆਪਾਂ। ਪਤਾ ਨਹੀਂ ਟ੍ਰੇਨ ਆਉਣੀ ਹੈ ਕੱਲੀ ਆ, ਲਾਈਨ ਹੀ ਸਾਫ਼ ਕਰੀ ਜਾਂਦੇ ਆ। ਨਹੀਂ, ਚਲੋ ਕੁਛ ਕਰ ਲੈਣਾ, ਆਪਣਾ ਤਾਂ ਟਾਈਮ ਓਨਾ ਹੀ ਲੱਗਣਾ ਹੁਣ। ਚੱਕ ਦੇ ਬਈ। ਇੱਕ ਟ੍ਰੇਨ ਤਾਂ ਲੰਘ ਗਈ ਸੀਗੀ ਤੇ ਆਹ ਇੱਕ ਹੋਰ ਆ ਗਿਆ ਹੁਣ ਇੰਜਣ ਜਿਹਾ, ਪਤਾ ਨਹੀਂ ਕੀ ਕੁਛ ਆਉਣਾ ਹਜੇ ਹੋਰ। ਅੱਜ ਤਾਂ ਸਾਫ਼ ਜਿਹਾ ਕਰੀ ਜਾਂਦੇ, ਮੈਂ ਤਾਂ ਇੱਧਰ ਵੀ ਨਾ ਕੁਛ ਨਾ ਕੁਛ ਆਉਣਾ ਹੋਵੇ ਕਿਤੇ ਕਿ ਨਹੀਂ। ਚੱਲ ਖਾਂ ਬਾਈ ਓਏ, ਉਹ ਖੜਾ ਬੰਦਾ ਵਿੱਚ ਕੀ ਕਰਦਾ, ਚੱਕਦਾ ਕਿ ਨਹੀਂ ਹਜੇ? ਨਹੀਂ, ਇਹਦਾ ਕੋਈ ਵਿਚਾਰ ਨਹੀਂ ਹਜੇ, ਨਾਰਮਲ ਹੀ ਖੜਾ ਹੈ। ਨਹੀਂ ਨਹੀਂ, ਨੱਪਦਾ ਨੱਪਦਾ, ਬਟਨ ਜਿਹਾ ਨੱਪੀ ਜਾਂਦਾ ਨਾ। ਓ ਬੱਲੇ ਯਾਰ। ਆ ਗਿਆ ਆਪਣਾ ਚੰਡੀਗੜ੍ਹ ਵਾਲਾ ਰੋਡ, ਬਾਈਪਾਸ ਜਿਹਨੇ ਬਹੁਤ ਟਾਈਮ ਲਵਾਤਾ। ਜਿਹੜਾ ਟੁੱਟਿਆ ਜਿਹਾ ਸੀ, ਕਈ ਥਾਵਾਂ ਤੋਂ ਰੋਡ ਰਾਡ ਬੰਦ ਕੀਤਾ ਸੀਗਾ, ਛੱਕੀ ਜਿਹਾ ਕਰਤਾ ਬਾਈਪਾਸ ਦੇ ਨਾਲ। ਹੁਣ ਬਾਬਾ ਆ ਗਿਆ ਆਪਣਾ ਚੰਡੀਗੜ੍ਹ ਰੋਡ ਤੇ ਚੜ੍ਹ ਗਿਆ। ਉਹ ਸਾਹਮਣੇ ਆ ਗਿਆ।
ਆ ਜਿਹੜੇ ਆਪਣੇ ਕਿਸਾਨ ਜਥੇਬੰਦੀਆਂ ਨੇ ਕਿਹਾ ਸੀਗਾ ਵੀ ਆਪਾਂ ਸਾਰਿਆਂ ਨੇ ਨੈਸ਼ਨਲ ਹਾਈਵੇ ਤੇ ਟਰੈਕਟਰ ਲੈ ਕੇ ਆਉਣੇ ਆ। ਆਹ ਟਰੈਕਟਰ ਖੜੇ ਆ ਬਹੁਤ ਜ਼ਿਆਦਾ। ਹਾਂ, ਇਹ ਟਰੈਕਟਰ ਖੜਾ ਹੋਊ, ਘੱਟੋ ਘੱਟ ਕੋਈ 100 ਟਰੈਕਟਰ ਤਾਂ ਖੜਾ ਹੀ ਹੋਊਗਾ। ਆਪਾਂ ਪਹੁੰਚ ਗਏ ਆ ਖਮਾਣੋ। ਬਸ ਇੱਥੋਂ ਆਪਾਂ ਨੂੰ 17-18 ਕਿਲੋਮੀਟਰ ਰਹਿ ਗਿਆ ਚਲਾਕੀ ਪਿੰਡ। ਤੇ ਟਾਈਮ ਹੋ ਗਿਆ 1:30 ਵੱਜਣ ਵਾਲਾ ਹੈ। ਰੋਟੀ ਖਾਧੀ ਨਹੀਂ ਗੀ। ਦੇਖਦੇ ਆ ਕੋਈ ਚੰਗਾ ਢਾਬਾ ਆ ਜੇ ਤਾਂ ਰੋਟੀ ਖਾ ਕੇ ਫੇਰ ਹੀ ਉਹਨਾਂ ਕੋਲ ਜਾਵਾਂਗੇ। ਉੱਥੇ ਵੀ ਟਾਈਮ ਲੱਗ ਜਾਣਾ ਫਿਰ। ਇੱਥੇ ਵੀ ਮੋਰਿੰਡੇ ਕੋਲੇ ਵੀ ਆ ਕਿਸਾਨਾਂ ਨੇ ਰੋਸ ਪ੍ਰਦਰਸ਼ਨ ਜਾਰੀ ਆਪਣਾ। ਲੈ ਵੀ ਜੱਟਾਂ ਨੇ ਕਹਿੰਦੇ ਵਾੜਤਾ ਟਰੈਕਟਰ ਚੰਡੀਗੜ੍ਹ ਦੇ ਕੋਲੇ। ਆ ਗਿਆ ਰਾਜਾ ਢਾਬਾ। ਭੁੱਖ ਬਹੁਤ ਲੱਗੀ ਆ। ਗੱਡੀਆਂ ਦੀ ਪਾਰਕਿੰਗ ਤੇ ਹੈਗੀ, ਟਰੈਕਟਰ ਦੀ ਕਿੱਥੇ ਲਵਾਉਣਗੇ? ਟਰੈਕਟਰ ਪਹਿਲੋਂ 20 ਲੱਖ ਦਾ ਹੈ ਸਾਡਾ। ਕਿੱਥੇ ਲਾਈਏ? ਅੱਗੇ ਚਲੋ ਆ ਜਾਓ। ਲੈ ਵੀ ਭਲਵਾਨੋ, ਆਪਾਂ ਪਹੁੰਚ ਗਏ ਰਾਜਾ ਢਾਬਾ ਤੇ ਆਹ ਖੜਾ ਆਪਣਾ ਝੋਟਾ। ਗੱਡੀਆਂ ਤਾਂ ਨਿੱਕੀਆਂ ਹੀ ਲੱਗਦੀਆਂ ਇਹਦੇ ਕੋਲ। ਚੱਲ ਵੀ ਗੁਰਲਾਬ, ਆ ਜਾ। ਚੱਕ ਗੁਰਲਾਬ ਸਿਆਂ, ਚੱਕ, ਚੱਕ, ਚੱਕ। ਭੜਕਾ ਦੇ ਕਰਾਂ, ਚੱਲੀਏ ਟਾਈਮ ਨਾਲ। ਲੋ ਵੀ ਰੋਟੀ ਪਾਣੀ ਖਾ ਲਿਆ, ਹੁਣ ਆਪਾਂ ਚੱਲਦੇ ਆਂ ਜਿੱਥੇ ਪਹੁੰਚਣਾ ਆਪਾਂ JS works ਤੇ। 7 ਕਿਲੋਮੀਟਰ ਰਹਿ ਗਿਆ ਸਾਰਾ ਹੀ ਇੱਥੋਂ, ਬਸ 15 ਮਿੰਟ ਪਹੁੰਚ ਜਾਣਾ। ਆ ਜਾ ਵੀ ਗੁਰਲਾਬ ਸਿੰਘ। ਚੱਲ ਵੀ ਭਲਵਾਨਾ। ਉਹ ਕੱਟ ਹੈਗਾ, ਚਲ ਇੰਨੀ ਕੁ ਵਾਟ ਦਾ ਤਾਂ ਕੀ, ਰੋਂਗ ਸਾਈਡ ਦਾ ਜਾ ਹੀ ਸਕਦੇ ਆਪਾਂ। ਆਪਾਂ ਪਹੁੰਚ ਗਏ ਮੋਰਿੰਡੇ, ਬਸ ਉਹ ਸਾਹਮਣੇ ਪੁਲ ਹੈ, ਪੁਲ ਦੇ ਥੱਲੇ ਦੀ ਘੁੰਮ ਕੇ ਜਾਣਾ ਹੈ। ਉੱਥੇ ਆ ਜਾਊਗਾ ਚਲਾਕੀ ਪਿੰਡ। ਬਸ ਵੱਧ ਤੋਂ ਵੱਧ 5-7 ਮਿੰਟ 'ਚ ਪਹੁੰਚ ਜਾਣਾ ਆਪਾਂ। ਇਹ ਆ ਗਿਆ ਖੰਨੇ ਵਾਲਾ ਰੋਡ, ਮੋਰਿੰਡੇ ਤੋਂ ਖੰਨਾ, ਇਸ ਰੋਡ ਤੇ ਹੀ ਆ ਪਿੰਡ। ਆਪਾਂ ਪਹੁੰਚ ਗਏ ਆ ਪਿੰਡ ਚਲਾਕੀ। ਚਲਾਕੀ ਪਿੰਡ ਹੈ ਇਹ। ਪਿੰਡ ਦਾ ਸ਼ਾਇਦ ਸਾਊ ਹੈ, ਪਰ ਪਿੰਡ ਚਲਾਕੀ ਹੈ। ਇੱਧਰ ਹੈ ਵੀ ਬਾਈ ਦਾ ਕਾਰਡ ਜਾਂ ਨੈਟ ਦੇ ਹਿਸਾਬ ਨਾਲ ਇੱਧਰ ਹੀ ਦੇਖ ਲਈਏ। ਲੋ ਜੀ, ਪਹੁੰਚ ਗਏ ਆਪਾਂ JS works Morinda. ਖੜੇ ਆ ਟਰੈਕਟਰ ਅੰਦਰ ਵੀ ਦੋ, ਵੇਖ ਲਈ ਨਾਲੇ ਕਰ ਲਾ ਓਏ। ਲੈ ਕੇ ਪਤਾ ਕੋਈ।